ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਜੀਤ ਸਿੰਘ, S D Tour and Travel immigration consultant। ਅੱਜ ਸਵੇਰੇ ਸਾਨੂੰ ਸੱਤ ਪਾਸਪੋਰਟ ਰਿਸੀਵ ਹੋਏ ਨੇ, ਜਿਸ ਦੇ ਵਿੱਚ ਚਾਰ ਕੈਨੇਡਾ ਤੇ ਤਿੰਨ ਯੂ ਐਸ ਏ ਦੇ ਟੂਰਿਸਟ ਵੀਜ਼ੇ ਲੱਗ ਕੇ ਆਏ ਨੇ। ਯੂ ਐਸ ਏ ਦਸ ਸਾਲ ਦਾ ਵੀਜ਼ਾ ਲੱਗ ਕੇ ਆਇਆ ਤੇ Canada as per passport visa ਲੱਗ ਕੇ ਆਇਆ। ਮਾਰਕੀਟ ਦੇ ਵਿੱਚ ਕੋਈ ਪੰਜਾਹ ਹਜ਼ਾਰ ਲੈ ਰਿਹਾ, ਕੋਈ ਲੱਖ ਰੁਪਇਆ ਲੈ ਰਿਹਾ ਪਰ ਪਰਸਨ ਵੀਜ਼ਾ ਅਪਲਾਈ ਕਰਨ ਦਾ, ਪਰ ਐਸਡੀ ਟੂਰ ਐਂਡ ਟਰੈਵਲ ਸਿਰਫ ਅੱਠ ਹਜ਼ਾਰ ਰੁਪਇਆ ਚਾਰਜ ਕਰਦਾ, ਅਗਰ ਤੁਹਾਡੇ ਕੋਲ ਸਪਾਂਸਰ ਹੈ ਤਾਂ। ਅਗਰ ਸਪਾਂਸਰ ਨਹੀਂ ਹੈਗੀ ਤਾਂ ਤੇਰਾਂ ਹਜ਼ਾਰ ਰੁਪਇਆ ਚਾਰਜ ਕਰਦੇ ਆ। ਅੰਬੈਸੀ ਫੀਸ ਵੱਖਰੀ ਹੋਏਗੀ। ਇਹ same U S A, Canada, U K, Australia, New Zealand, Europe, ਸਾਰੀਆਂ ਕੰਟਰੀਆਂ ਵਾਸਤੇ ਸਾਡੇ ਕੋਲ ਸੇਮ ਫੀਸ ਦੇ ਨਾਲ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ। ਅਗਰ ਤੁਹਾਨੂੰ ਯੂਰਪ ਦੀ, ਇਟਲੀ ਦੀ ਨੁੱਲਾ ਓਸਤਾ ਦੀ ਅਪਾਇੰਟਮੈਂਟ ਚਾਹੀਦੀ ਹੋਵੇ ਜਾਂ ਯੂ ਐਸ ਏ ਦੀ ਅਰਲੀ ਅਪਾਇੰਟਮੈਂਟ ਚਾਹੀਦੀ ਹੋਵੇ, ਤਾਂ ਵੀ ਸਾਡੇ ਨਾਲ ਸੰਪਰਕ ਕਰੋ। ਧੰਨਵਾਦ ਜੀ।